ਡੈਡੀ, ਭੁੱਖ ਲੱਗੀ ਐ।
ਡੈਡੀ, ਮੈਨੂੰ ਵੀ।
ਤੁਹਾਡੀ ਮਾਂ ਦਾ ਸਾਰਾ ਸਿਆਪਾ ਹੋਇਆ ਵਾ, ਜੰਦਾ ਮਾਰ ਕੇ ਪਤਾ ਨਹੀਂ ਕਿੱਥੇ ਚਲ ਗਈ ਹੈ। ਅਕਲ ਨਹੀਂ ਹੈਗੀ ਨੂੰ, ਜਨਾਨੀਆਂ ਨਾਲ ਚੁਗਲੀਆਂ ਕਰਦੀ ਰਹਿੰਦੀ ਹੈ। ਅਸੀਂ ਇੱਥੇ ਭੁੱਖੇ ਮਰਨ ਡੇ ਆ। ਉਹ ਆ ਗਈ।
ਪਿਓ ਕੋਲੋਂ ਵੀ ਕਦੀ ਕੁਛ ਮੰਗ ਲਿਆ ਕਰੋ, ਬਸ ਮਾਂ ਦੇ ਕੁੱਛੜ ਚੜੇ ਰਹਿੰਦੇ ਜੇ। ਜੇ ਤੂੰ ਹੁਣ ਆਪਣੇ ਪਿਓ ਨੂੰ ਨਾ ਨਾ ਦ- ਕੁਛ ਮੰਗਿਆ ਉਹਦੇ ਕੋਲ, ਤੇ ਫੇਰ ਵੇਖ ਲਈ ਪਤਾ ਨਹੀਂ ਕੀ ਕਰਦੀ ਰਹਿੰਦੀ ਹੈ।
ਤੈਨੂੰ ਸ਼ਰਮ ਨਹੀਂ ਆਉਂਦੀ? ਜੰਦਾ ਮਾਰ ਕੇ ਘਰ ਨੂੰ ਕਿੱਥੇ ਚਲ ਗਈ ਹੈ? ਨਿਆਣੇ ਭੁੱਖੇ ਮਰਨ ਡੇ, ਮੈਂ ਵੀ ਭੁੱਖਾ ਇੱਥੇ।
ਤੇਰਾ ਹੀ ਸਿਆਪਾ ਕਰਨ ਗਈ ਸੀ।
ਮੇਰਾ ਕਾਹਦਾ ਸਿਆਪਾ? ਤੂੰ ਮੇਰੇ ਵਾਸਤੇ ਕੀਤਾ ਕੀ ਹੈ?
ਅੱਛਾ, ਮੈਂ ਜੇ ਤੇਰੇ ਵਾਸਤੇ ਕੁਛ ਕੀਤਾ ਹੀ ਨਹੀਂ ਆ, ਹੈ ਦੋ ਸਾਲ ਦੀ ਆ, ਢਾਈ ਸਾਲ ਦੀ ਆ, ਤਿੰਨ ਸਾਲ ਦਾ ਆ ਜੰਮ ਕੇ ਤੈਨੂੰ ਦੇਤਾ, ਅਜੇ ਮੈਂ ਕੁਛ ਕੀਤਾ ਹੀ ਨਹੀਂ ਆ।
ਉਹ ਰੱਬ ਦਾ ਵਾਸਤਾ ਹੀ, ਲੜਾਈ ਭਾਵੇਂ ਦੋ ਘੰਟੇ ਹੋਰ ਕਰ ਲੈ, ਨਿਆਣਿਆਂ ਦਾ ਗੈਪ ਤੇ ਸਹੀ ਰੱਖ।
ਲੈ ਫੜ, ਸੰਭਾਲ ਇਹਨੂੰ ਤੇ ਆਪੇ ਹੀ ਗੈਪ ਸਹੀ ਕਰਦਾ ਰਹਿ, ਹਾਂ।
ਚਲੋ ਬੇਟਾ, ਅੱਜ ਢਾਬੇ ਤੇ ਹੀ ਖਾਣਾ ਪੈਣਾ, ਆਜੋ।